ਨੌਜਵਾਨਾਂ ਦੇ ਵਿੱਚ ਰੋਸ ਹੈ, ਜਿਹੜੀ ਘਟਨਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜ ਸਾਲਾਂ ਦਾ ਇੱਕ ਮਾਸੂਮ ਬੱਚਾ, ਉਹਨੂੰ ਕਿਵੇਂ ਉਹਦੇ ਤੇ ਤਸ਼ੱਦਦ ਕਰਕੇ ਇੱਕ ਪ੍ਰਵਾਸੀ ਵੱਲੋਂ ਅ, ਮ- ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਉਹ ਕਿਸੇ ਪੰਜਾਬੀ ਨੇ ਇੰਨੀ ਬੇਰਹਿਮੀ ਨਾਲ ਕਦੇ ਕਿਸੇ ਦਾ ਅ, ਰੇਪ ਕੀਤਾ ਹੋਵੇ ਜਾਂ ਕਿਸੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਹੋਵੇ, ਕਦੇ ਸੁਣਿਆ ਹੋਵੇ? ਕਿਉਂਕਿ ਅਸੀਂ ਸਾਂਝੀਵਾਲਤਾ ਦਾ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਜੀ। ਸੋ ਸਾਡੇ ਮਨਾਂ ਦੇ ਵਿੱਚ ਬਹੁਤ ਹੀ ਦੁੱਖ ਹੈ ਕਿ ਸਾਡੇ ਛੋਟੇ ਜਿਹੇ ਪੰਜ ਸਾਲਾਂ ਦੇ ਮਾਸੂਮ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ ਕਿ ਇਹਨਾਂ ਦੇ ਇੱਥੇ ਇਹਨਾਂ ਨੂੰ ਜ਼ਮੀਨਾਂ ਨਾ ਵੇਚੀਆਂ ਜਾਣ ਤੇ ਨਾ ਹੀ ਇਹਨਾਂ ਦਾ ਕੋਈ ਆਈਡੀ ਪ੍ਰੂਫ ਇੱਥੇ ਬਣਾਇਆ ਜਾਵੇ। ਅ, ਸਾਡੀ ਪੁਰਜ਼ੋਰ ਮੰਗ ਹੈ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਇੱਥੇ ਪ੍ਰੋਟੋਕੋਲ ਵਿੱਚ ਇੱਥੇ ਪ੍ਰਵਾਸੀ ਆਉਣੇ ਚਾਹੀਦੇ, ਨਾ ਕਿ ਅੰਨ੍ਹੇਵਾਹ ਇੱਥੇ ਤੁਸੀਂ ਧੱਕੀ ਚੱਲੋ। ਇਹ ਇਕੱਲਾ ਸਿੱਖਾਂ ਦਾ ਮਸਲਾ ਨਹੀਂ, ਇਹ ਪੰਜਾਬ 'ਚ ਰਹਿਣ ਵਾਲੇ ਹਿੰਦੂ, ਮੁਸਲਿਮ, ਹਰ ਇੱਕ ਭਾਈਚਾਰੇ ਦਾ ਮਸਲਾ ਇਹ। ਸੋ ਮੈਨੂੰ ਇਹ ਵੀ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਬਿਨਾਂ ਕਿਸੇ ਭੇਦਭਾਵ ਤੇ ਇੱਕ ਚੰਗੇ ਪੰਜਾਬੀ ਹੋਣ ਦੇ ਨਾਤੇ ਹਰੇਕ ਕਮਿਊਨਿਟੀ ਦੇ ਬੰਦੇ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਤੇ ਸਰਕਾਰਾਂ ਤੇ ਪ੍ਰੈਸ਼ਰ ਬਣਾਉਣਾ ਚਾਹੀਦਾ ਤੇ ਜਿਹੜੇ ਬੰਦੇ ਸਾਡੇ ਨੁਮਾਇੰਦਗੀਆਂ ਦੇ ਵਿੱਚ ਨੇ, ਚਾਹੇ ਕੋਈ ਅੱਜ ਐਮਸੀ ਬਣਿਆ, ਚਾਹੇ ਕੋਈ ਚੇਅਰਪਰਸਨ ਆ, ਕੋਈ ਐਮਐਲਏ ਆ, ਕੋਈ
ਧਰਤੀ ਸਾਡੇ, ਇਹ ਧਰਤੀ ਸਾਡੇ, ਬਈਏ ਭਜਾਓ, ਬਈਏ ਭਜਾਓ, ਬਈਏ ਭਜਾਓ, ਬੋਲੇ ਸੋ ਨਿਹਾਲ।
ਇੱਥੇ ਪੱਕੇ ਤੌਰ ਤੇ ਪ੍ਰਵਾਸ ਜਿਹੜਾ ਇਹਨਾਂ ਦਾ ਹੋ ਰਿਹਾ ਹੈ, ਸਾਡੀ ਆਪਣੀ ਸਿੱਖ ਕਮਿਊਨਿਟੀ ਨੂੰ ਬਹੁਤ ਵੱਡਾ ਖਤਰਾ ਪੈਦਾ ਹੋ ਰਿਹਾ। ਤੁਸੀਂ ਦੇਖੋ ਵੀ ਇੱਥੇ ਕਿਸੇ ਸਿੱਖ ਦੀ ਇਹ ਜੇ ਕਿਤੇ ਮੰਡੀਆਂ ਦੇ ਵਿੱਚ ਰੋਜ਼ ਲੜਾਈਆਂ ਹੁੰਦੀਆਂ, ਅਗਰ ਕੋਈ ਸਿੱਖ ਭਾਈਚਾਰੇ ਚੋਂ ਕੋਈ ਰੇਹੜੀ ਲਗਾਉਂਦਾ ਹੈ ਤਾਂ ਇਕੱਠੇ ਹੋ ਕੇ ਉਹਦੇ ਤੇ ਹਮਲਾ ਕਰ ਦਿੰਦੇ ਆ ਜਾਂ ਉਹਨੂੰ ਇਹ ਕੰਮ ਨਹੀਂ ਕਰਨ ਦਿੰਦੇ, ਰੋਜ਼ ਆਪਾਂ ਦੇਖਦੇ ਹਾਂ।
ਸਰਕਾਰ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਜਿਹੜੀ ਇਹ ਪਾਲਿਸੀ ਬਣਾਈ ਜਾਵੇ, ਜਿਹੜੀ ਉੱਤਰਾਖੰਡ ਵਿੱਚ ਵੀ ਬਣਾਈ ਹੋਈ ਹੈ, ਹਿਮਾਚਲ ਪ੍ਰਦੇਸ਼ ਵਿੱਚ ਵੀ ਬਣਾਈ ਹੋਈ ਹੈ, ਹੋਰ ਵੀ ਕਈ ਜ਼ਿਲ੍ਹਿਆਂ ਵਿੱਚ ਜਿਹੜੀ ਇਹ, ਰਾਜਾਂ ਵਿੱਚ ਜਿਹੜੀ ਇਹ ਬਣਾਈ ਹੋਈ ਹੈ ਕਿ ਪ੍ਰਵਾਸੀ ਕਿਸੇ ਨੂੰ ਵੀ ਇਹ ਜ਼ਮੀਨ ਹੈ ਜਿਹੜੀ ਸਾਡੇ ਪੰਜਾਬ 'ਚ ਦਿੱਤੀ ਨਹੀਂ ਜਾਣੀ ਚਾਹੀਦੀ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹੜੀ ਇਹ, ਇੱਥੇ ਸਾਡਾ ਡੈਮੋਗ੍ਰਾਫੀ ਜਿਹੜੀ ਸਾਡੀ ਇਹ ਚੇਂਜ ਕੀਤੀ ਜਾ ਰਹੀ ਹੈ। ਸਾਡਾ ਜਿਹੜਾ।
ਤੇ ਸਰਕਾਰ ਨੂੰ ਪੰਜਾਬ 'ਚ ਜਿੰਨਾ ਪ੍ਰਵਾਸ ਹੋ ਰਿਹਾ, ਜਿੰਨੇ ਇੱਥੇ ਬੰਦੇ ਟ੍ਰੇਨਾਂ ਭਰ ਭਰ ਕੇ ਆ ਰਹੇ, ਉਹਦਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ, ਕੋਈ ਜਾਬਤਾ ਲੱਗਣਾ ਚਾਹੀਦਾ ਇਹਦੇ ਤੇ।
ਮੇਰਾ ਨਾਮ ਹੈ ਜੀ ਜਗਮੋਹਨ ਸਿੰਘ ਮੁੰਦੋ। ਜਿਹੜਾ ਪ੍ਰੋਟੈਸਟ ਹੈ ਜੀ, ਇਹ ਕਿਸੇ ਪਾਰਟੀ ਵੱਲੋਂ ਨਹੀਂ ਹੈ, ਨੌਜਵਾਨਾਂ ਦੇ ਵਿੱਚ ਰੋਸ ਹੈ, ਜਿਹੜੀ ਘਟਨਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜ ਸਾਲਾਂ ਦਾ ਇੱਕ ਮਾਸੂਮ ਬੱਚਾ, ਉਹਨੂੰ ਕਿਵੇਂ ਉਹਦੇ ਤੇ ਤਸ਼ੱਦਦ ਕਰਕੇ ਇੱਕ ਪ੍ਰਵਾਸੀ ਵੱਲੋਂ ਅ, ਮ- ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਉਸ ਸਬੰਧ ਦੇ ਵਿੱਚ ਅਸੀਂ ਇਹ ਰੋਸ ਪ੍ਰਦਰਸ਼ਨ ਹੈ ਇਲਾਕੇ ਦੇ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ ਹੈ।
ਤੁਸੀਂ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਨਾਅਰੇਬਾਜ਼ੀ ਵੀ ਕਰ ਰਹੇ ਹੋ, ਆਖਰ ਕਾਰਨ ਕੀ ਹੈ?
ਇਹ ਕਾਰਨ ਹੈ ਜੀ, ਪੰਜਾਬੀਆਂ ਨੂੰ ਉਹਨਾਂ ਦੇ ਸਾਹਮਣੇ ਖਲੋ ਕੇ ਨਹੀਂ ਮਾਰਿਆ ਜਾ ਸਕਦਾ। ਅਗਰ ਜਿਹੜੀਆਂ ਸਾਨੂੰ ਮਾਰਿਆ ਜਾਂਦਾ ਹੈ, ਸਰਕਾਰਾਂ ਦੀਆਂ ਪਾਲਿਸੀਆਂ ਸਾਨੂੰ ਮਾਰਦੀਆਂ ਨੇ। ਇਹ ਜਿਹੜੀ ਪਾਲਿਸੀ ਹੈ, ਪ੍ਰਵਾਸ ਇੱਥੇ ਦਿਨੋਂ ਦਿਨ ਵੱਧਦਾ ਜਾ ਰਿਹਾ, ਸਰਕਾਰ ਦੀ ਪਾਲਿਸੀ ਦੇ ਅਧੀਨ ਹੋ ਰਿਹਾ ਹੈ। ਸੋ ਇਹ ਪਾਲਿਸੀ ਦੇ ਨਾਲ ਸਾਨੂੰ ਮਾਰਿਆ ਜਾ ਰਿਹਾ ਹੈ। ਤੁਸੀਂ ਦੇਖਦੇ ਹੋ, ਕਦੇ ਕਿਸੇ ਸੁਣਿਆ ਹੋਵੇਗਾ, ਕਦੇ ਕਿਸੇ ਪੰਜਾਬੀ ਨੇ ਇੰਨੀ ਬੇਰਹਿਮੀ ਨਾਲ ਕਦੇ ਕਿਸੇ ਦਾ ਰੇਪ ਕੀਤਾ ਹੋਵੇ ਜਾਂ ਕਿਸੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਹੋਵੇ, ਕਦੇ ਸੁਣਿਆ ਹੋਵੇ? ਕਿਉਂਕਿ ਅਸੀਂ ਸਾਂਝੀਵਾਲਤਾ ਦਾ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਜੀ। ਸੋ ਸਾਡੇ ਮਨਾਂ ਦੇ ਵਿੱਚ ਬਹੁਤ ਹੀ ਦੁੱਖ ਹੈ ਕਿ ਸਾਡੇ ਛੋਟੇ ਜਿਹੇ ਪੰਜ ਸਾਲਾਂ ਦੇ ਮਾਸੂਮ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਸੋ ਅਸੀਂ ਇਹ ਮੁੱਦਾ ਚੱਕਦੇ ਹਾਂ ਕਿ ਜਿਹੜੇ ਇਹ ਇੱਥੋਂ ਇੰਨੀ ਬੇਕਿਰਕ ਇਹ ਕਮਿਊਨਿਟੀ ਇੱਥੇ ਇਕੱਠੀ ਕੀਤੀ ਜਾ ਰਹੀ ਹੈ ਸਾਡੇ ਖਿਲਾਫ, ਸਾਡੇ ਸਿਰਾਂ ਨੂੰ ਆਉਂਦੀ ਹੈ, ਸਾਡੀਆਂ ਰੋਜ਼ ਪੱਗਾਂ ਉਤਰਦੀਆਂ, ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਹੋ ਰਹੀ ਹੈ, ਤੁਸੀਂ ਰੋਜ਼ ਵੀਡੀਓ ਦੇਖਦੇ ਆ। ਤੋ ਸਾਡੀ ਇਹ ਪੁਰਜ਼ੋਰ ਮੰਗ ਹੈ ਕਿ ਇਹਨਾਂ ਦੇ ਇੱਥੇ ਇਹਨਾਂ ਨੂੰ ਜ਼ਮੀਨਾਂ ਨਾ ਵੇਚੀਆਂ ਜਾਣ ਤੇ ਨਾ ਹੀ ਇਹਨਾਂ ਦਾ ਕੋਈ I D proof ਇੱਥੇ ਬਣਾਇਆ ਜਾਵੇ। ਸਾਡੀ ਪੁਰਜ਼ੋਰ ਮੰਗ ਹੈ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਮੁੰਦਲ ਸਾਹਿਬ, ਅ, ਜਿਹੜਾ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸੇ ਇੱਕ ਵੱਲੋਂ ਦਿੱਤਾ ਗਿਆ, ਫਿਰ ਪੂਰੀ ਕਮਿਊਨਿਟੀ ਨੂੰ ਕਿਉਂ ਤੁਸੀਂ ਟਾਰਗੇਟ ਕਰ ਰਹੇ ਹੋ?
ਕਿੰਨੀਆਂ ਹੀ ਖਬਰਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ ਵੀਰ ਜੀ, ਕਿੰਨਾ ਹੀ ਆਪਾਂ ਰੋਜ਼ ਦੇਖਦੇ ਹਾਂ ਕਿ ਆਹ ਹੁਣ ਇੱਕ ਵੀਡੀਓ ਚੱਲ ਰਹੀ ਹੈ ਕਿ ਕਿਸੇ ਧੀ ਧੀ ਨੂੰ ਇੱਕ ਪ੍ਰਵਾਸੀ ਵੱਲੋਂ ਕਿੰਨੀ ਛੇੜਛਾੜ ਕੀਤੀ ਗਈ ਹੈ। ਆਪਾਂ ਆਹ ਦੇਖਿਆ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ ਕਿਸਾਨ ਨੂੰ ਉਹਦੀ ਮੋਟਰ ਤੇ ਮਾਰ ਦਿੱਤਾ ਗਿਆ। ਕਿੰਨੀਆਂ ਹੀ ਰੋਜ਼ ਖਬਰਾਂ ਆਉਂਦੀਆਂ ਨੇ। ਕਦੇ ਸੁਣਿਆ ਵੀ ਕਿਸੇ ਪੰਜਾਬੀ ਨੇ ਇੰਨੀ ਬੇਰਹਿਮੀ ਦੇ ਨਾਲ ਇਸ ਤਰ੍ਹਾਂ ਦੀਆਂ ਕਦੇ ਹਰਕਤਾਂ ਕਰੀਆਂ ਹੋਵੇ?
ਦੇਖੋ, ਸਾਰਾ ਹੀ ਜਿੰਨਾ ਕਹਿ ਦਈਏ ਵੀ ਮਜ਼ਦੂਰ ਵਰਗ ਇਹਨਾਂ ਵੱਲੋਂ ਅ, ਕਰਿਆ ਜਾਂਦਾ, ਰੇਹੜੀਆਂ ਇਹਨਾਂ ਵੱਲੋਂ ਲਗਾਈਆਂ ਜਾਂਦੀਆਂ, ਸਬਜ਼ੀਆਂ, ਫਲ ਫਰੂਟ ਇਹਨਾਂ ਵੱਲੋਂ ਕੀਤੇ ਜਾਂਦੇ ਆ।
ਕਹਿੰਦੇ
ਲੱਗਦਾ ਨਹੀਂ ਫੈਕਟਰੀਆਂ ਦੇ ਵਿੱਚ ਵੀ ਇਹ ਸਾਰਾ ਕੰਮ ਰੁਕ ਜੂਗਾ, ਫਿਰ ਪੰਜਾਬ ਚਲਾਊਗਾ ਕੌਣ ਜੀ?
ਨਹੀਂ ਨਹੀਂ, ਤੁਸੀਂ ਅਕਸਰ ਦੇਖਦੇ ਆ, ਬਾਹਰੋਂ ਵੀ ਆਪਾਂ ਅਰਬ ਕੰਟਰੀਆਂ ਤੋਂ ਦੇਖਦੇ ਆ ਕਿ ਇੱਕ ਮੈਸੇਜ ਆਉਂਦਾ ਹੁੰਦਾ ਹਮੇਸ਼ਾ ਹੀ ਕਿ ਪੰਦਰਾਂ ਇਲੈਕਟ੍ਰੀਸ਼ਨ ਚਾਹੀਦੇ ਆ, ਵੀਹ ਪਲੰਬਰ ਚਾਹੀਦੇ ਆ ਜੀ। ਅਸੀਂ ਕਹਿੰਦੇ ਵੀ ਇਹ ਕੰਮ ਕਰਨ ਆਉਣ, ਅਸੀਂ ਇਹਨਾਂ ਦੇ ਖਿਲਾਫ ਨਹੀਂ ਹੈ ਕਿਸੇ ਕਮਿਊਨਿਟੀ ਦੇ, ਪਰ ਇਹ ਕੰਮ ਕਰਨ ਆਉਣ ਜਿਵੇਂ ਇਹਨਾਂ ਦੀ ਲੋੜ ਪੈਂਦੀ ਹੈ, ਜਿਵੇਂ ਜੀਰੀ ਦੇ ਟਾਈਮ ਇਹਨਾਂ ਦੀ ਜੀਰੀ ਲਾਉਣ ਦੀ ਲੋੜ ਪੈਂਦੀ, ਕਣਕ ਦੇ ਟਾਈਮ ਵੱਢਣ ਦੀ ਲੋੜ ਪੈਂਦੀ ਹੈ, ਉਸ ਸਮੇਂ ਇਹਨਾਂ ਨੂੰ ਬੁਲਾਇਆ ਜਾਵੇ ਤੇ ਉਹ ਕੰਮ ਨਿਬੇੜਨ ਤੋਂ ਬਾਅਦ ਇਹ ਆਪਣਾ ਜਾਣ। ਇੱਥੇ ਪੱਕੇ ਤੌਰ ਤੇ ਪ੍ਰਵਾਸ ਜਿਹੜਾ ਇਹਨਾਂ ਦਾ ਹੋ ਰਿਹਾ ਹੈ, ਸਾਡੀ ਆਪਣੀ ਸਿੱਖ ਕਮਿਊਨਿਟੀ ਨੂੰ ਬਹੁਤ ਵੱਡਾ ਖਤਰਾ ਪੈਦਾ ਹੋ ਰਿਹਾ। ਤੁਸੀਂ ਦੇਖੋ ਵੀ ਇੱਥੇ ਕਿਸੇ ਸਿੱਖ ਦੀ ਇਹ ਜੇ ਕਦੇ ਮੰਡੀਆਂ ਦੇ ਵਿੱਚ ਰੋਜ਼ ਲੜਾਈਆਂ ਹੁੰਦੀਆਂ, ਅਗਰ ਕੋਈ ਸਿੱਖ ਭਾਈਚਾਰੇ ਚੋਂ ਕੋਈ ਰੇਹੜੀ ਲਗਾਉਂਦਾ ਤਾਂ ਇਕੱਠੇ ਹੋ ਕੇ ਉਹਦੇ ਤੇ ਹਮਲਾ ਕਰ ਦਿੰਦੇ ਆ ਜਾਂ ਉਹਨੂੰ ਇਹ ਕੰਮ ਨਹੀਂ ਕਰਨ ਦਿੰਦੇ, ਰੋਜ਼ ਆਪਾਂ ਦੇਖਦੇ ਹਾਂ ਜੀ।
ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਪ੍ਰਦੀਪ ਸਿੰਘ ਆ।
ਪ੍ਰਦੀਪ ਜੀ, ਅੱਜ ਇੱਥੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਪ੍ਰਵਾਸੀਆਂ ਦੇ ਖਿਲਾਫ, ਕਿਉਂ?
ਦੇਖੋ, ਜਿਹੜੀ ਘਟਨਾ ਇਹ ਹੁਣ ਵਾਪਰੀ ਹੈ ਪਿਛਲੇ ਦਿਨੀ ਹੁਸ਼ਿਆਰਪੁਰ ਵਿਖੇ, ਹਨਾ, ਬਹੁਤ ਮਾੜੀ ਘਟਨਾ ਇਹ ਪ੍ਰਵਾਸੀਆਂ ਵੱਲੋਂ, ਪ੍ਰਵਾਸੀਆਂ ਦੇ ਉਹਨਾਂ ਦੇ ਭਾਈਚਾਰੇ ਵੱਲੋਂ ਕੀਤੀ ਗਈ ਹੈ।
ਇੱਧਰ ਨੂੰ ਹੋ ਜਾਓ।
ਤੇ ਜਿਵੇਂ ਬਾਈ ਜੀ ਹੋਰਾਂ ਨੇ ਵੀ ਕਿਹਾ ਕਿ ਜਦੋਂ ਕੋਈ ਵੀ ਇੱਥੇ ਬੰਦਾ ਆਉਂਦਾ ਏ ਤਾਂ ਘੱਟੋ ਘੱਟ ਪੰਜਾਬ 'ਚ ਉਹਨਾਂ ਨੂੰ ਕੰਮ ਕਰਨ ਦੀ ਖੁੱਲ੍ਹ ਹੋਣੀ ਚਾਹੀਦੀ ਆ। ਅਸੀਂ ਵੀ ਇਸ ਗੱਲ ਨਾਲ ਸਹਿਮਤ ਆ ਵੀ ਇੱਥੇ ਪੂਰਬੀ ਪ੍ਰਵਾਸੀ ਆਉਣ, ਉਹਨਾਂ ਨੂੰ ਕੰਮ ਦਾ ਅਧਿਕਾਰ ਹੋਵੇ, ਉਹਨਾਂ ਨੂੰ ਵੋਟ ਦਾ ਅਧਿਕਾਰ ਤੇ ਉਹਨਾਂ ਦੇ ਇੱਥੇ ਜ਼ਮੀਨਾਂ ਲੈਣ ਦਾ ਇਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ।
ਜਿਨ੍ਹਾਂ ਦੇ ਪਹਿਲਾਂ ਦੇ ਆਧਾਰ ਕਾਰਡ ਬਣ ਚੁੱਕੇ ਆ, ਉਹਨਾਂ ਵਾਸਤੇ ਕੀ ਹੋਣਾ ਚਾਹੀਦਾ?
ਦੇਖੋ, ਇਹ ਤਾਂ ਹੁਣ ਦੇਖੋ ਸਰਕਾਰ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈ। ਰੱਦ ਹੋਣ 'ਚ ਕੋਈ ਮੈਨੂੰ ਲੱਗਦਾ ਵੀ ਜੇ ਹੁਣ ਅਮਰੀਕਾ ਦੇ ਵਿੱਚ ਟਰੰਪ ਹੋਰੀ ਦੋ ਦੋ ਨਾਗ ਦੋਹਰੀ ਨਾਗਰਿਕਤਾ ਉਹ ਰੱਦ ਕਰ ਸਕਦੇ, ਤਾਂ ਪੰਜਾਬ ਦੇ ਵਿੱਚ ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਸੋ ਜੋ ਘਟਨਾ ਵਾਪਰ ਰਹੀ ਹੈ, ਜਿੱਥੇ ਇਹ ਪ੍ਰਵਾਸੀ ਭਾਈਚਾਰਾ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਜ਼ਿੰਮੇਵਾਰ ਆ, ਪਰ ਜਿਹੜੇ ਵਿੱਚ ਬੰਦੇ ਮਾੜੇ ਨੇ, ਗਲਤ ਅਨਸਰ ਨੇ, ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਸਰਕਾਰ ਨੂੰ ਪੰਜਾਬ 'ਚ ਜਿੰਨਾ ਪ੍ਰਵਾਸ ਹੋ ਰਿਹਾ, ਜਿੰਨੇ ਇੱਥੇ ਬੰਦੇ ਟ੍ਰੇਨਾਂ ਭਰ ਭਰ ਕੇ ਆ ਰਹੇ, ਉਹਦਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ, ਕੋਈ ਜਾਬਤਾ ਲੱਗਣਾ ਚਾਹੀਦਾ ਉਹਦੇ ਤੇ।
ਪ੍ਰਦੀਪ ਜੀ, ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਆ, ਇਹਨਾਂ ਨੂੰ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਵਿੱਚੋਂ ਕੱਢੋ। ਕਿਆ ਇਸ ਤਰ੍ਹਾਂ ਕੱਢਣ ਦੇ ਨਾਲ ਜੋ ਇਹ ਸਭ ਕੁਝ ਵਾਪਰਿਆ ਉਸ ਨੂੰ ਠੱਲ ਪਏਗੀ?
ਦੇਖੋ, ਚਲੋ ਇਹ ਇੱਕ ਤਰ੍ਹਾਂ ਦਾ ਮੈਨੂੰ ਲੱਗਦਾ ਕਿ ਬੰਦਿਆਂ ਦੇ ਅੰਦਰ ਰੋਸ ਆ, ਪ੍ਰੈਸ਼ਰ ਬੰਦਿਆਂ ਦੇ ਅੰਦਰ ਬਣਦਾ ਹੁੰਦਾ ਤੇ ਉਹ ਬਣਾ ਵੀ ਰਹੇ ਆ। ਰੋਸ ਦੇ ਵਿੱਚ ਬੰਦੇ ਜਿਸ ਤਰ੍ਹਾਂ ਦੀ ਕੋਈ ਵੀ ਆਪਦਾ ਬਣਦਾ ਯੋਗਦਾਨ ਇਹਦੇ ਵਿੱਚ ਪਾ ਰਿਹਾ, ਉਹਨੂੰ ਤਾਂ ਆਪਾਂ ਨਕਾਰ ਨਹੀਂ ਸਕਦੇ। ਪਰ ਇਹਦੇ ਵਿੱਚ ਜਿੱਦਾਂ ਹੁਣ ਆਪਣੇ ਬੰਦੇ, ਕੋਈ ਬੰਦਾ ਆਪਣਾ ਦੁਬਈ ਜਾਂਦਾ ਜਾਂ ਕਿਤੇ ਹੋਰ ਜਾਂਦਾ, ਉੱਥੇ ਉਹਨੂੰ ਵੋਟ ਦਾ ਅਧਿਕਾਰ ਨਹੀਂ ਹੁੰਦਾ, ਕੰਮ ਕਰ ਸਕਦਾ ਉਹ ਜਿੰਨੀ ਮਰਜ਼ੀ ਦੇਰ। ਸੋ ਮੈਂ ਮੁੜ ਇਹੀ ਕਹਿ ਰਿਹਾ, ਇਹ ਸਾਰੇ ਕਾਸੀ ਵਿੱਚ ਜੋ ਘਟਨਾਵਾਂ ਵਾਪਰ ਰਹੀਆਂ, ਸਰਕਾਰ ਸਭ ਤੋਂ ਵੱਧ ਜ਼ਿੰਮੇਵਾਰ ਆ। ਕੋਈ ਨਾ ਕੋਈ ਸੈਂਸਰਸ਼ਿਪ, ਕੋਈ ਨਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਪੰਜਾਬ ਦੀ ਧਰਤੀ ਤੇ ਆ ਰਿਹਾ, ਉਹਦੇ ਬਾਰੇ ਸਾਨੂੰ ਜਾਣਕਾਰੀ ਚਾਹੀਦੀ ਆ।
ਇੰਨੇ ਬੇਕਿਰਤਾ ਕਿਉਂ ਹੋ ਜਾਂਦੇ? ਕਾਰਨ ਕੀ ਲੱਗਦਾ ਹੈ ਕਿ ਜੇ ਇਹ ਘਟਨਾ ਦਾ ਕੋਈ ਡਰ ਨਹੀਂ ਇਹਨਾਂ ਨੂੰ ਲੱਗਦਾ ਕਿ ਮੈਂ ਯਾਰ ਫੜਿਆ ਜਾਵਾਂਗਾ ਜਾਂ ਮੇਰਾ ਕੋਈ ਨੁਕਸਾਨ ਹੋਏਗਾ, ਮੈਨੂੰ ਸਜ਼ਾ ਹੋ ਜਾਏਗੀ?
ਦੇਖੋ, ਇਨਸਾਨ ਦੇ ਅੰਦਰ ਦੋ ਰੂਹਾਂ ਨੇ, ਉਹ ਦੇਵਤਾ ਵੀ ਆ, ਦਾਨਵ। ਜਦੋਂ ਦਾਨ ਦਾਨਵ ਦੀ ਰੂਹ ਆ ਜਾਂਦੀ, ਉਹ ਕਿਸੇ ਵੀ ਇਨਸਾਨ ਦੇ ਵਿੱਚ ਆ ਸਕਦੀ ਆ, ਤਾਂ ਉਹ ਇਸ ਤਰ੍ਹਾਂ ਦੇ ਕੁਕਰਮ ਜਾਂ ਮਾੜੀ ਹਰਕਤ ਕਰਦਾ। ਸੋ ਇਹੀ ਕਹਿ ਸਕਦੇ ਹਾਂ ਵੀ ਹਮਾਨ ਇਹ ਹੈਵਾਨੀਅਤ ਆ ਤੇ ਇੱਕ ਦਾਨਵ ਦੀ ਰੂਹ ਜਦੋਂ ਬੰਦੇ ਦੇ ਅੰਦਰ ਆਉਂਦੀ ਹੈ ਤਾਂ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਆ। ਹਾਲਾਂਕਿ ਚਲੋ ਜਿਹੜੀ ਗੱਲ ਹੋ ਰਹੀ, ਸਾਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਇੰਡਸਟਰੀ ਨੂੰ ਵੀ ਕਾਮਿਆਂ ਦੀ ਲੋੜ ਆ, ਪਰ ਕਾਮਿਆਂ ਦਾ ਇੱਥੇ ਆਉਣ ਦਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ। ਜਿਸ ਬੰਦੇ ਦੇ ਕੋਲ ਚਾਰ ਬੰਦੇ ਕੋਈ ਕੰਮ ਕਰ ਰਹੇ ਆ, ਕਿਸੇ ਖੇਤ ਦੇ ਵਿੱਚ ਚਾਰ ਬੰਦੇ ਕੰਮ ਕਰ ਰਹੇ, ਫੈਕਟਰੀ 'ਚ ਸੌ ਹਜ਼ਾਰ ਬੰਦਾ ਕਰ ਰਿਹਾ, ਉਹਦੇ ਕੋਲ ਬੰਦੇ ਕੋਲ ਪੂਰਾ ਉਹਨਾਂ ਦਾ ਪ੍ਰੂਫ ਹੋਣਾ ਚਾਹੀਦਾ ਕਿ ਬੰਦਾ ਕਿੱਥੋਂ ਆਇਆ, ਕਿਵੇਂ ਗਿਆ, ਕਿੱਥੇ ਜਾ ਰਿਹਾ। ਸੋ ਇਹ ਕਿਸੇ ਪ੍ਰੋਟੋਕੋਲ ਵਿੱਚ ਇੱਥੇ ਪ੍ਰਵਾਸੀ ਆਉਣੇ ਚਾਹੀਦੇ, ਨਾ ਕਿ ਅੰਨ੍ਹੇਵਾਹ ਇੱਥੇ ਤੁਸੀਂ ਧੱਕੀ ਚਲੋ। ਇਹ ਇਕੱਲਾ ਸਿੱਖਾਂ ਦਾ ਮਸਲਾ ਨਹੀਂ, ਇਹ ਪੰਜਾਬ 'ਚ ਰਹਿਣ ਵਾਲੇ ਹਿੰਦੂ, ਮੁਸਲਿਮ, ਹਰ ਇੱਕ ਭਾਈਚਾਰੇ ਦਾ ਮਸਲਾ ਇਹ। ਸੋ ਮੈਨੂੰ ਇਹ ਵੀ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਬਿਨਾਂ ਕਿਸੇ ਭੇਦਭਾਵ ਤੇ ਇੱਕ ਚੰਗੇ ਪੰਜਾਬੀ ਹੋਣ ਦੇ ਨਾਤੇ ਹਰੇਕ ਕਮਿਊਨਿਟੀ ਦੇ ਬੰਦੇ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਤੇ ਸਰਕਾਰਾਂ ਦੇ ਪ੍ਰੈਸ਼ਰ ਬਣਾਉਣਾ ਚਾਹੀਦਾ। ਤੇ ਜਿਹੜੇ ਬੰਦੇ ਸਾਡੇ ਨੁਮਾਇੰਦਗੀਆਂ ਦੇ ਵਿੱਚ ਨੇ, ਚਾਹੇ ਕੋਈ ਅੱਜ ਐਮ ਸੀ ਬਣਿਆ, ਚਾਹੇ ਕੋਈ ਚੇਅਰਪਰਸਨ ਆ, ਕੋਈ ਐਮ ਐਲ ਏ ਆ, ਕੋਈ ਕਿਸੇ ਵੀ ਉੱਚੇ ਅਹੁਦੇ ਤੇ ਆ, ਉਹਨਾਂ ਨੂੰ ਵੀ ਆਪਣਾ ਵੋਟ ਬੈਂਕ ਨਾ ਦੇਖਦੇ ਹੋਏ, ਪੰਜਾਬ ਦੇ ਹਿੱਤਾਂ ਨੂੰ ਦੇਖਦੇ ਹੋਏ ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਵੈਰੀਫਾਈ ਕਰਨ ਲੱਗੇ ਸੌ ਵਾਰ ਸੋਚਣਾ ਚਾਹੀਦਾ ਤੇ ਕਿਸੇ ਪ੍ਰੋਟੋਕੋਲ ਦੇ ਵਿੱਚ ਉਹਨਾਂ ਨੂੰ ਇੱਥੇ ਰਹਿਣ ਦੀ ਆਗਿਆ ਹੋਣੀ ਚਾਹੀਦੀ, ਨਾ ਕਿ ਆਪਾਂ ਖੁੱਲ੍ਹਮ ਖੁੱਲ੍ਹਾ ਛੱਡ ਰੱਖੀਏ।
ਨਾਮ ਕੀ ਹੈ? ਜਿੱਥੇ ਤੁਸੀਂ ਖੜੇ ਹੋ, ਬਿਲਕੁਲ ਇਹਦੇ ਲਾਗ ਚਨਾਲੋ ਪੈਂਦਾ ਹੈ ਤੇ ਟਟੋਲੀ ਪੈਂਦਾ, ਜਿੱਥੇ ਕਿ ਕਾਫੀ ਇੰਡਸਟਰੀ ਹੈ ਤੇ ਉੱਥੇ ਪ੍ਰਵਾਸੀ ਬਹੁਤ ਜ਼ਿਆਦਾ ਹੈ। ਤੁਸੀਂ ਅੱਜ ਪ੍ਰਦਰਸ਼ਨ ਵੀ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਪਿੰਡ ਮਹਿਰਮਪੁਰ ਤੋਂ ਅਸੀਂ ਆਏ ਹਾਂ। ਨੌਜਵਾਨ ਸਾਰੇ ਜਿਹੜੇ ਇੱਥੇ ਇਕੱਠੇ ਹੋਏ ਆ, ਇੱਕ ਰੋਸ ਪ੍ਰਦਰਸ਼ਨ ਵਿੱਚ ਇਕੱਠੇ ਹੋਏ ਆ। ਇੱਕ ਨੌ ਵਿਚਾਰੇ ਬੱਚੇ ਦੀ ਜਿਹਦੀ ਇੰਨੀ ਬੁਰੀ ਹਾਲਤ ਰੇਪ ਕਰਕੇ, ਜਿਹੜੀ ਚੀਜ਼ ਹੈ ਨਾ ਦੇਖੀ ਨਹੀਂ ਜਾਂਦੀ ਹੈਗੀ, ਹੈ ਨਾ ਭਈਆਂ ਵੱਲੋਂ ਕੀਤੀ ਗਈ ਹੈ। ਇੱਥੇ ਸਾਡੇ ਏਰੀਏ ਵਿੱਚ ਸਭ ਤੋਂ ਵੱਧ ਜ਼ਿਆਦਾ ਨਾ ਗੰਦ ਜਿਹੜਾ ਉਹ ਭਈਆਂ ਨੇ ਪਾਇਆ ਹੋਇਆ। ਤੁਹਾਨੂੰ ਵੀ ਪਤਾ ਹੈ, ਕਿਉਂਕਿ ਸਾਡੇ ਜਿਹੜੇ ਮਜ਼ਦੂਰ ਵਰਗ ਹੈ, ਉਹਦਾ ਰੁਜ਼ਗਾਰ ਹੈ ਜਿਹੜਾ ਉਹ ਸਾਰਾ ਭਈਆਂ ਨੇ ਇੱਥੇ ਖੋਇਆ ਹੋਇਆ। ਪੰਜਾਬ ਦੀ ਹਵਾ ਪੋਲਿਊਸ਼ਨ ਪੰਜਾਬ ਦਾ ਹੁੰਦਾ, ਪਾਣੀ ਪ੍ਰਦੂਸ਼ਣ ਪੰਜਾਬ ਦਾ ਹੁੰਦਾ। ਇੱਥੇ ਆ ਕੇ ਪੈਸਾ ਕਮਾ ਕੇ ਭਈਏ ਜਿਹੜੇ ਆਪਣੇ ਯੂਪੀ ਬਿਹਾਰਾਂ ਵਿੱਚ ਘਰ ਬਣਾ ਰਹੇ ਆ ਤੇ ਇੱਥੇ ਸਾਡੇ ਇੱਥੇ ਵੀ ਆ ਕੇ ਇਹ ਘਰਾਂ ਉੱਤੇ ਕਬਜ਼ਾ ਵੀ ਕਰ ਰਹੇ ਆ, ਕਿਉਂਕਿ ਨਵੀਆਂ ਇਹ ਪ੍ਰਾਪਰਟੀਆਂ ਇੱਥੇ ਖਰੀਦੀ ਜਾ ਰਹੇ ਆ। ਸਾਡੇ ਪੰਜਾਬੀਆਂ ਨੂੰ ਵੀ ਇਹ ਚਾਹੀਦਾ ਕਿ ਪ੍ਰਾਪਰਟੀਆਂ ਇਹਨਾਂ ਨੂੰ ਨਹੀਂ ਦਿੱਤੀਆਂ ਜਾਵੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਜਿਹੜੀ ਇਹ ਪਾਲਿਸੀ ਬਣਾਈ ਜਾਵੇ, ਜਿਹੜੀ ਉੱਤਰਾਖੰਡ ਵਿੱਚ ਵੀ ਬਣਾਈ ਹੋਈ ਹੈ, ਹਿਮਾਚਲ ਪ੍ਰਦੇਸ਼ ਵਿੱਚ ਵੀ ਬਣਾਈ ਗਈ ਹੈ, ਹੋਰ ਵੀ ਕਈ ਜ਼ਿਲ੍ਹਿਆਂ ਵਿੱਚ ਜਿਹੜੀ ਰਾਜਾਂ ਵਿੱਚ ਜਿਹੜੀ ਇਹ ਬਣਾਈ ਹੋਈ ਹੈ ਕਿ ਪ੍ਰਵਾਸੀ ਕਿਸੇ ਨੂੰ ਵੀ ਇਹ ਜ਼ਮੀਨ ਹੈ ਜਿਹੜੀ ਸਾਡੇ ਪੰਜਾਬ ਦੀ ਦਿੱਤੀ ਨਹੀਂ ਜਾਣੀ ਚਾਹੀਦੀ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹੜੀ ਇਹ, ਇੱਥੇ ਸਾਡਾ ਡੈਮੋਗ੍ਰਾਫੀ ਜਿਹੜੀ ਸਾਡੀ ਇਹ ਚੇਂਜ ਕੀਤੀ ਜਾ ਰਹੀ ਹੈ। ਸਾਡਾ ਜਿਹੜਾ ਸੱਭਿਆਚਾਰ ਹੈ, ਸਭ ਤੋਂ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਖੁਸ਼ਹਾਲ ਸੱਭਿਆਚਾਰ ਪੰਜਾਬੀਆਂ ਦਾ ਸੀ। ਅੱਜ ਅਸੀਂ ਡਰ ਰਹੇ ਹਾਂ ਕਿ ਸਾਡੇ ਵਿੱਚ ਪ੍ਰਵਾਸ ਹੋ ਰਿਹਾ, ਜਿਹੜਾ ਪ੍ਰਵਾਸੀ ਆ ਕੇ ਇੱਥੇ ਦੇ ਵਾਸੀ ਬਣ ਰਹੇ ਆ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੇ ਪੰਜਾਬੀਆਂ ਦੇ ਮਨਾਂ ਵਿੱਚ ਵੀ ਡਰ ਹੈ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਰੋਜ਼ ਕਿਤੇ ਨਾ ਕਿਤੇ ਹੁੰਦੀਆਂ।
ਆਪਣੀਆਂ।